ਪਹਿਲਾਂ ਤੁਸੀਂ ਕੀ ਕੀ ਕੰਮ ਕਰਦੇ ਸੀ? ਜਿੱਦਾਂ ਬੱਚਾ ਪੈਦਾ ਕਰਨ 'ਚ ਨਰਸ ਦੀ ਸਹਾਇਤਾ ਕਰਦੇ ਸੀਗੇ?
ਹਾਂਜੀ।
ਕਿਵੇਂ? ਅੱਛਾ।
ਹਾਂਜੀ, ਕਰਦੇ। ਬਸ ਇੱਕ ਟੀਕਾ ਲਾਉਣਾ ਨਹੀਂ ਆਉਂਦਾ, ਬਾਕੀ ਅਸੀਂ ਸਾਰਾ ਕਰਦੇ ਸੀ। ਅੱਗੋਂ ਬੱਚਾ ਵੀ ਫੜਦੇ ਸੀ, ਪੇਟ ਵੀ ਫੜਦੇ ਸੀ। ਪੇਟ ਫੜ ਕੇ ਤੇ ਅੱਗੋਂ ਬੱਚਾ ਬਹਿਣਾ, ਬੱਚਾ ਫੜਨਾ, ਬੱਚਾ ਫੜ ਕੇ ਤੇ ਕੇਸ ਕਰਾ ਕੇ ਤੇ ਪਾਣੀ ਗਰਮ ਕਰ ਲੈਣਾ ਵਾ, ਧਾਗਾ ਵੱਟ ਲੈਣਾ ਵਾ। ਤੇ ਧਾਗਾ ਵੱਟ ਕੇ ਤੇ ਉਹਦੇ ਨਾਲ ਅਸੀਂ ਨਾੜੂਆ ਬੰਨ੍ਹ ਲੈਣਾ। ਤੇ ਜਦੋਂ ਅਸੀਂ ਹੁਣ ਉਹ ਲਾਉਂਦੇ ਚੁੰਡੀਆਂ, ਚੁੰਡੀ ਲਾਉਂਦੇ ਆ, ਤੇ ਜਦੋਂ ਉਹ ਚੁੰਡੀ ਲਾਉਂਦੇ, ਜਦੋਂ ਬੱਚਾ ਹੱਥ ਪੈਰ ਮਾਰਦਾ ਵਾ, ਉਦੋਂ ਲਹੂ ਵਗਣ ਡੈ ਪੈਂਦਾ, ਦੁੱਖ ਜਾਂਦਾ ਵਾ, ਫਿਰ ਬੱਚਾ ਰੋਂਦਾ ਹੈ।
ਬਿਲਕੁਲ ਬਿਲਕੁਲ
ਤੇ ਉਹਨ ਇਹਦੇ ਕਰਕੇ ਇਹ ਵਾ ਵੀ ਹੁਣ ਇਹ ਪ੍ਰੋਬਲਮ ਬੱਚਿਆਂ ਨੂੰ ਆਉਂਦੀਆਂ ਵਾ।
ਪਰ ਉਦੋਂ ਨਹੀਂ ਆਉਂਦੀਆਂ ਸੀ।
ਉਦੋਂ ਨਹੀਂ ਆਉਂਦੀ। ਉਦੋਂ ਹੁਣ ਇਹ ਸ਼ੁਰੂ ਤੋਂ ਧਾਗਾ।
ਤੁਸੀਂ ਕੀ ਕਰਦੇ ਸੀ ਨਾੜੂ ਦੇ ਉੱਤੇ? ਧਾਗਾ ਬੰਨ ਕਿੱਦਾਂ ਕੱਟਦੀ ਸੀ? ਪੂਰਾ ਦੱਸੋ ਕਿਵੇਂ ਕੱਟਦੇ ਸੀਗੇ?
ਧਾਗਾ ਏਦਾਂ ਵੀ ਧਾਗਾ ਬੰਨ੍ਹ ਕੇ ਇੱਧਰੋਂ ਵੀ ਬੰਨ੍ਹ ਲੈਣਾ, ਇੱਧਰੋਂ ਵੀ ਬੰਨ੍ਹ ਲੈਣਾ ਤੇ ਵਿੱਚੋਂ ਨਾੜੂ ਕੱਟ ਲੈਣਾ।
ਅੱਛਾ।
ਉਹਨੂੰ ਪੁੱਛਣਾ ਮੈਂ ਕੱਟਦੀ ਹੈ, ਉਹਨੇ ਕਹਿਣਾ ਕੱਟ ਲਓ।
ਮਾਂ ਨੂੰ ਪੁੱਛ ਕੇ?
ਮਾਂ ਨੂੰ ਪੁੱਛ ਕੇ।
ਅੱਛਾ।
ਉੱਦਾਂ ਨਹੀਂ।
ਅੱਛਾ, ਉਦਾਂ ਨਹੀਂ ਕੱਟਣਾ।
ਉੱਦਾਂ ਨਹੀਂ ਕੱਟਣਾ।
ਅੱਛਾ।
ਮਾਂ ਨੂੰ ਪੁੱਛ ਕੇ।
ਹਾਂ, ਤੇ ਫਿਰ ਕੱਟ ਕੇ ਫਿਰ ਧਾਗਾ ਬੰਨ੍ਹ ਦੇਣਾ ਤੁਸੀਂ ਤੇ ਉਹ ਫਿਰ ਹੌਲੀ ਹੌਲੀ ਸੁੱਕ ਜਾ।
ਉਹ ਪਹਿਲਾਂ ਹੀ ਕੱਟਣਾ, ਬੰਨ੍ਹ ਕੇ ਉੱਧਰੋਂ ਵੀ ਉੱਧਰੋਂ ਵੀ ਬੰਨ੍ਹ ਕੇ ਫਿਰ ਉਹਨੂੰ ਕੱਟਣਾ।
ਅੱਛਾ। ਅੱਛਾ।
ਫਿਰ ਉਹਨੂੰ ਨਾ ਬੱਚੇ ਨੂੰ ਪੂੰਝ ਪਾਂਝ ਕੇ, ਪਹਿਲਾਂ ਤਾਂ ਲੋਕੀ ਨਵ੍ਹਾਲਦੇ ਸੀ ਆਉਂਦੇ ਬੱਚੇ ਨੂੰ, ਹੁਣ ਨਵ੍ਹਾਲਦੇ ਨਹੀਂ, ਹੁਣ ਸਾਫ਼ ਸੂਫ ਕਰਕੇ ਤੇ ਡੋਲ ਕੱਪੜੇ ਪਾ ਦਈਦੇ ਨੇ।
ਹਾਂ ਹਾਂ। ਅੱਛਾ।
ਹਾਂਜੀ।
ਤੇ ਬਸ ਇਹ ਸਾਰੇ ਕੰਮ ਜਿਹੜੇ ਸੀਗੇ ਉਹ ਤੁਸੀਂ ਕਰਨੇ ਹੁੰਦੇ ਸੀਗੇ।
ਹਾਂਜੀ ਹਾਂਜੀ। ਹੁਣ
ਤੇ ਹੁਣ ਜਿਹੜਾ ਹੈਗਾ, ਹੁਣ ਸਿਰਫ ਤੁਸੀਂ ਉਹਦੇ ਤੋਂ ਪਹਿਲਾਂ ਮਤਲਬ ਕਿ ਉੱਥੇ ਰਹਿਣਾ ਹੁੰਦਾ ਵਾ ਬੱਚਾ।
ਕਈ ਕਈ ਇਨਸਾਨ ਇੱਦਾਂ ਦੇ ਨੇ, ਉਹ ਨਾਲ ਲੈ ਕੇ ਜਾਂਦੇ ਆ, ਜਿਨ੍ਹਾਂ ਦੇ ਵੀ ਇੱਦਾਂ ਦਾ ਮਤਲਬ ਕੰਮ ਕਰੀਦਾ ਨਾ, ਉਹ ਲੈ ਕੇ ਜਾਂਦੇ ਆ ਹਸਪਤਾਲ ਵੀ ਸਾਡੇ ਨਾਲ ਹੈਲਪ ਵਾਸਤੇ ਤੇ ਚੱਲਣਾ ਵਾ।
ਹੂੰ। ਅੱਛਾ, ਤੁਹਾਨੂੰ ਨਾਲ ਲੈ ਕੇ ਜਾ। ਹਾਂ। ਹੂੰ। ਹੂੰ।
ਕਈ ਵਾਰੀ ਬੀਬੀਆਂ ਸੁੱਤੀਆਂ ਉੱਠ ਕੇ ਜਾਂਦੀਆਂ ਨਾ ਨਰਸ ਡਾਕਟਰ ਨੂੰ ਬੁਲਾਉਣ, ਅੱਗੋਂ ਖਿੰਝ ਕੇ ਪੈ ਜਾਂਦੀਆਂ ਵਾ।
ਹੂੰ। ਹੂੰ।
ਆਪਾਂ ਖਿੰਝਣ ਨਹੀਂ ਨਾ ਦਿੰਦੇ।